ਹੋ ਗਿਆ ਹੋ ਗਿਆ ਸਰਦਾਰ ਜੀ ਉੱਧਰ ਦੇ ਪਾਸੇ ਲਾ ਲਓ ਫਿਰ ਕੋਰਟ ਤੇ ਉਹ ਕਿੱਥੇ ਨਿਕਲ ਜਾਣਾ ਕਿਤੇ ਨਹੀਂ ਆਪੇ ਰਾਹ ਚੱਪਲਾਂ ਦੀਆਂ ਰਸ ਉਹਦੇ ਪਾਸੇ ਲੈਕਟਰੋਨ ਚੰਦਰ ਕੰਦੇ ਨੂੰ ਲਾ ਲਾ ਪੂਰੇ ਨਾਲ ਉਹ ਅਰੇ ਮੈਂ ਤਿਆਰ ਕੇ ਬਣ ਕੇ ਡਿੱਗ ਚਲ ਆ ਦੇਖ ਚਲ ਆ ਉੱਧਰ ਜਾ ਫਰਿਆਣਾ ਫੇਰ ਹੀ ਲਾ ਖਲਾ ਬੋਏ ਜੀ ਉਸ ਤੋਂ ਦੌਮ ਕਮਾ ਲਓ ਤੁਸੀਂ ਦੂਰੇ ਕੋਲੋਂ ਇਹੋ ਮਾਰੋ ਪੰਪਾ ਦੇ ਪੁੱਛ ਲੈ ਪੰਪ ਕਿਸੇ ਕੋਲ ਗਿਆ ਮਿਲ ਗਿਆ ਪਰ ਰੇ ਜਰਪਾ ਵੀ ਚ ਕੀ ਵਿੱਚ ਖਾਣਾ ਉੱਤਰ ਲਾਓ ਇੱਧਰ ਲਾਓ ਸਾਰੇ ਇਕੱਠੇ ਲਾਓ ਨੰਬਰਦਾਰ ਲੈ ਕੇ ਨਹੀਂ ਲੈ ਆਇਆ ਕਿ ਮੈਂ ਲਾਓ ਇੱਧਰ ਪਾਓ ਇੱਧਰ ਲਾਓ ਹੁੰਦਾ ਹੈ ਸਾਰੀਆਂ ਗੱਡੀਆਂ ਲਾਈਵ ਦੇ ਦਿਓ ਲੋਹਾਰ ਦਾ ਆਓ ਬੰਦੂ ਆ ਜਾਓ ਉਹਨੇ ਕਹਰੇ ਪਰਲੀ ਸੜਕ ਤੋਂ ਦੋ ਰੋਡੋਂ ਪਾਸੇ ਜਾਣਾ ਨਾ ਮੈਂ ਕਿਹੜੀ ਗੱਡੀ ਹੈ ਵੜੀ ਆਹ ਅਮਨ ਨਾ ਲੇਗਾ ਕੋਈ ਭਾਈ ਥੋੜਾ ਡੈਰੀ ਫੜੀ ਭਾਈ ਉਹ ਹੈਗਾ ਸਾਹਮਣੇ ਘੱਟ ਲਾਈਵ ਸ਼ੇਅਰ ਕਰ ਦਿਓ ਜੀ ਸਾਰੇ ਜਿੰਨੇ ਵੀ ਤੁਸੀਂ ਦੇਖੀ ਜਾਂਦੇ ਹੋ ਸਾਰੇ ਲਾਈਵ ਸ਼ੇਅਰ ਕਰ ਦਿਓ ਤਾਂ ਕਿ ਪਤਾ ਲੱਗ ਜੇ ਜੀ ਮੋਹਾਲੀ ਕਿੱਥੋਂ ਕਾਫਲਾ ਚੱਲਣਾ ਹੈ ਕੀ ਗੱਲਬਾਤ ਹੈ ਸਾਰੀ ਦੇ ਵੀ ਨੌਜਵਾਨ ਪਹੁੰਚ ਰਹੇ ਨੇ ਜਾਬਤੇ ਦੇ ਵਿੱਚ ਰਹਿਣਾ ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਮੇਰੇ ਭਰਾਵੋ ਪੂਰਾ ਜਾਬਤੇ ਦੇ ਵਿੱਚ ਰਹਿਣਾ ਨਾ ਚਾਹਣ ਦੇ ਵਿੱਚ ਨਾ ਨਿਵਾਈ ਪੰਜਾਬ ਦੀ ਆ ਲੜਾਈ ਪੰਜਾਬ ਦੇ ਜ਼ਮੀਨਾਂ ਬਚਾਉਣ ਦੀ ਖਾਮੀ ਚਾਹੁੰਦੀ ਆ ਜਿੰਨਾ ਜਾਬਤੇ ਦੇ ਵਿੱਚ ਰਹੋਗੇ ਇੱਕੇ ਦੇ ਵਿੱਚ ਰਹੋਗੇ ਉਨਾ ਹੀ ਜਿਹੜਾ ਹੈ ਸਾਡਾ ਜਿਹੜਾ ਮਾਰਦਾ ਭਾਤੇ ਪੂਰਨ ਉਹਨਾ ਹੀ ਸ਼ਕਲਾਂ ਜਵਾਬਣਾ ਸਾਰੇ ਮੇਰੇ ਨੌਜਵਾਨ ਭਰਾਵਾਂ ਨੂੰ ਬੇਨਤੀ ਆ ਕਿਸੇ ਨੇ ਹੁੱਲੜ ਵਜ ਨਹੀਂ ਕਰਦੇ ਇਹ ਮੇਰੇ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਹੱਥ ਮੰਨ ਕੇ ਕਿਉਂਕਿ ਲੜਾਈਆਂ ਲੜਨੀਆਂ ਸਿੱਖੋ ਅੰਦੋਲਨ ਨਾਲ ਲੜਨੇ ਸਿੱਖੋ ਆਪਾਂ ਜਿਵੇਂ ਜਿਹੜੀ ਆਪਣੇ ਜੰਗਾਂ ਨੂੰ ਜਿੱਤਣਾ ਉਹ ਸਾਰੀਆਂ ਉਹ ਮੇਜਿਕ ਨੂੰ ਸਿੱਖਣਾ ਆਪਣਾ ਲਈ ਜ਼ਰੂਰੀ ਆ ਇਹ ਆਪਣੇ ਲਈ ਇੱਕ ਸਕੂਲ ਹੈ ਇੱਥੇ ਆਪਣੇ ਲਈ ਇੱਕ ਪ੍ਰੀਖਿਆ ਦਾ ਦੇਣਾ ਆਪਣਾ ਕਿਵੇਂ ਜਿਹੜੇ ਆਪਾਂ ਜਾਬਤ ਦੇ ਵਿੱਚ ਰਹੇ ਲੋਨ ਨੂੰ ਲੱਗਦਾ ਸਾਰਾ ਉਹ ਉੱਥੇ ਲੜੀ ਹੈ ਸਰਵਿਸ ਰੋਡ ਤੇ ਆਜੋ ਜਵਾ ਮਲਕੀਤ ਕੀ ਨਾ ਤੇਰਾ ਆ ਵੀ ਜਵਾ ਜਵਾ ਨਾ ਨਾਲੋ ਗਲਵਾ ਕਿਉਂ ਗਤਵਾ ਲਾ ਲੋ ਲੋ ਜੀ ਫੁੱਲ ਤਿਆਰੀਆਂ ਹੋ ਗਈਆਂ ਜੀ ਮੋਹਾਲੀ ਤੋਂ ਸ਼ੰਭੂ ਬਾਡਰ ਜਾਣੀਆਂ ਲੋਕਾਂ ਦੇ ਹੱਕ ਵਾਦੇ ਜਾਣ ਮੰਗ ਮੰਗ ਕੇ ਦੇਖ ਲੈਣਾ ਜੋਰ ਜਮਾ ਕੇ ਦੇਖਾਂਗੇ ਇਹ ਸਰਕਾਰੋ ਕਰਦੀ ਹੈ ਕੀ ਜੇ ਰਾਣੀ 420 ਥੋੜੀ ਚੱਕਰ ਆਵੇ ਹੱਥ ਤੇ ਗੋਡਾ ਰੱਖ ਦੇਣਗੇ ਲੁਦੀ ਦੇ ਗੁੰਡਿਆਂ ਦੀ ਸਰਕਾਰ ਮੁਰਦਾਬਾਦ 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 ਲੁਦੀ ਜੁਨੇ ਮੁਰਦਾ मुर्दाबाद मुर्दाबाद कारपोरेट कराया न दले दलाल आग मुर्दाबाद मुरदाबाद मुर्दाबाद कारपोरेट करायो दलाल आगा मुरदाबाद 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 मुरगा नदी मुर्दाबाद मुर्दाबाद मुरदाबाद मुदाबाद मुर्दाबाद मुर्दाबाद मसूर <dıol> ਆਈ ਨਾਲ ਕਰਾਉਣਾ ਤੁਹਾਡੀ ਗੱਲ 13 ਤਰੀਕ ਨੂੰ 13 ਤਰੀਕ ਨੂੰ ਕਿੱਥੇ ਹਮਲਾ ਹੋਇਆ ਸੀ ਤੁਹਾਡੇ ਤੇ 13 ਤਰੀਕ ਨੂੰ ਹਾਂਜੀ ਹਾਂਜੀ ਕੀ ਦੇਖੀਏ ਹੈਲੋ ਹੈਲੋ ਚਲ ਕਰ ਦਿੰਦੇ ਆਂ ਫੇਰ ਕਰਾਂਗੇ ਆਪਾਂ ਚਲੋ ਬਾਅਦ ਚ ਗੱਲ ਕਰਾਂ ਉਹ ਬਾਪੂ ਚੱਕ ਦੋ ਕੰਮ ਕਿਰਾਮ ਮੰਦੂਰਾ ਦਾ ਇਕਾ ਜਦੇਵਾਤ ਸਤਿ ਸ਼੍ਰੀ ਅਕਾਲ ਸਤਿ ਸਰਕਾਰ ਮੁਰਦਾਬ ਮੁਰਦਾਬ ਮਰ ਗਿਆ ਮੋਤੂ ਹੈ ਠੀਕ ਅੱਧੇ ਲੱਗਿਆ ਜਾ ਮੈਨੂੰ ਮੈਨੂੰ ਇਹ ਕਿਉਂ ਹੋ ਜਾਓ ਕਿੱਥੇ ਜਾਮ ਲੱਗਦਾ ਹੈ ਇੱਥੇ ਨਾ ਅੱਜ ਇੱਥੇ ਖਾਸ ਇੱਥੇ ਖਾਸ ਇਹ ਗੱਲ ਹੋਈ ਕਿ ਇੱਥੇ ਨਾ ਬਹੁਤ ਸਾਰੇ ਨੌਜਵਾਨ ਕਹਿੰਦੇ ਸੀਗੇ ਕਿ ਅਸੀਂ ਇੱਥੋਂ ਅਸੀਂ ਮਾਰਚ ਦੇ ਵਿੱਚ ਸ਼ਾਮਲ ਹੋਣਾ ਹੈ ਅਗਲਾ ਜਿਹੜਾ ਸਾਡਾ ਪ੍ਰੋਗਰਾਮ ਹੋਊਗਾ ਸੰਗਰੂਰ ਦਾ ਫਿਰ ਪਟਿਆਲੇ ਦਾ ਪ੍ਰੋਗਰਾਮ ਹੈ ਫਿਰ ਐਵੇਂ ਲਗ ਲਗ ਸ਼ਹਿਰਾਂ ਦੇ ਵਿੱਚੋਂ ਪ੍ਰੋਗਰਾਮ ਕਰ ਰਹੇ ਹਾਂ ਅਸੀਂ ਇੱਕ ਸ਼ਹਿਰ ਦੇ ਵਿੱਚੋਂ ਪ੍ਰੋਗਰਾਮ ਨਹੀਂ ਕਰਨਾ ਸਾਰੇ ਸਾਰਿਆਂ ਦੇ ਵਿੱਚੋਂ ਪ੍ਰੋਗਰਾਮ ਕਰਾਂਗੇ ਜਿਹੜੇ ਇੱਥੋਂ ਵਾਲੇ ਨੌਜਵਾਨ ਨੇ ਸੀ ਕਿ ਇਹ ਕੱਲੇ ਮਹਾਲੀ ਦੇ ਨੌਜਵਾਨੀ ਮਾਰਚ ਦੇ ਵਿੱਚ ਸ਼ਾਮਲ ਹੋ ਰਹੇ ਨੇ ਯੋਇ ਨੋਟ ਮਨਨ ਤੁਸੀਂ ਇਹ ਵੀ ਚੱਲ ਗਈ ਸੀ ਕਿ ਸਾਰੇ ਜਾਣੀ ਸੀਗਾ ਬਾਰੇ ਕਿਸਾਨਾਂ ਦੇ ਨਾਲ ਲਗਾਤਾਰ ਦਾ ਸੰਵਾਦ ਕਰ ਰਹੇ ਹਾਂ ਤੁਹਾਨੂੰ ਕੀ ਲੱਗਦਾ ਕਿ ਉੱਥੇ ਟੱਪੇ ਕਿਉਂ ਨਹੀਂ ਦੇਖੋ ਇੱਕ ਗੱਲ ਦੱਸੋ ਬਾਈ ਜਿਹੜਾ ਲੜਾਈਆਂ ਨੇ ਜਿਹੜਾ ਜੰਗਾਂ ਨੇ ਜਾਬਤੇ ਦੇ ਵਿੱਚ ਰਹਿ ਕੇ ਲੜੀਆਂ ਚੱਲ ਰਹੀਆਂ ਨੇ ਉਹ ਸਾਡੇ ਨੌਜਵਾਨ ਭਰਾਵਾਂ ਦੇ ਕੋਈ ਚੱਕਰ ਨਹੀਂ ਪਰ ਜਿਹੜਾ ਆ ਇਸ ਟਾਈਮ ਸਾਡਾ ਪ੍ਰਭਾਵ ਆ ਪ੍ਰੈਸ਼ਰ ਆ ਉਹ ਪੂਰੀ ਦੁਨੀਆ ਦੇਖ ਰਹੀ ਆ ਜਿਹੜੇ ਇਹਨਾਂ ਨੇ ਕੰਦਾ ਖੁੱਕੀਆਂ ਨੇ ਜਿਹੜੇ ਇਹਨਾਂ ਨੇ ਬੈਰੀਗੇਡ ਲਾਈਆਂ ਨੇ ਸਾਥ-ਸਾਥ ਲਹਿਰਾਂ ਲਾਈਆਂ ਨੇ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਜਾ ਰਹੀ ਆ ਕਿ ਜਿਹੜਾ ਅਸਲ ਦੇ ਵਿੱਚ ਇਸ ਫੇਸ ਦਾ ਮਾਲਕ ਪੰਜਾਬ ਆ ਅੱਜ ਉਹ ਪੰਜਾਬ ਨੂੰ ਅੰਦੋਲਨ ਕਰਨ ਦੇ ਲਈ ਦਿੱਲੀ ਜਾਣ ਦੀ anumati ਨਹੀਂ ਹੈ ਇਹ ਪੂਰੀ ਜੇ ਗੱਲ ਦਿੱਲੀ ਆਪਾਂ ਚਲੇ ਜਾਵਾਂਗੇ ਦਿੱਲੀ ਆਪਣੇ 13 ਮਹੀਨੇ ਆਪਾਂ ਪਹਿਲਾਂ ਅੰਦolan ਕਰਕੇ ਆਏ ਆ 13 ਮਹੀਨੇ ਦੇ ਵਿੱਚ ਵੀ ਆਪਣੀਆਂ ਮੀਟਿੰਗਾਂ ਦਿੱਲੀ ਦੇ ਵਿੱਚ ਹੁੰਦੀਆਂ ਸੀ ਅੱਜ ਇਹਨਾਂ ਦੇ ਜਿੰਨੇ ਵੀ ਆ ਮੰਤਰੀ ਨੇ ਕਿ ਉਹ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ ਇਸ ਕਰਕੇ ਇਹ ਅੰਦੋਲਨ ਜਿਵੇਂ ਦਿੱਲੀ ਦੇ ਵਿੱਚ ਜਿੱਦ ਸਾਡਾ ਬੈਠਾ ਦਵਾਸ ਦੀ ਉੱਡਾ ਬੈਠਾ ਹੀ ਸਾਡਾ ਦਵਾ ਇਸ ਤੇ ਬੈਠਾ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਕਿਸਾਨ ਆਗੂ ਆ ਕੇ ਵੀ ਬੇਨਤੀ ਕਰਾਂਗੇ ਜਿਹੜਾ ਇਧਰੋਂ ਜੀਰਕਪੁਰ ਵਾਲਾ ਰੋਡ ਆ ਉਹ ਵੀ ਬੰਦ ਕਰਨ ਦੀ ਜਿਹੜੀ ਅਸੀਂ ਗੱਲ ਰੱਖਾਂਗੇ ਜੇਕਰ ਸਾਡੇ ਨਹੀਂ ਮਸਲੇ ਹੱਲ ਕਰਦੇ ਅੰਦੋਲਨ ਨੂੰ ਹੋਰ ਪੇਚ ਕਰਾਂਗੇ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਣਾ ਡੱਡ ਕੇ ਬਾਪੂ ਦੇ ਨਾਲ ਖੜਾ ਦੇ ਜੀਤੂ ਮੁਸਲ ਦੇ ਪਿਤਾ ਵੀ ਪਹੁੰਚ ਗਏ ਪਹੁੰਚ ਰਹੇ ਨੇ ਥੋੜੇ ਜਿਹਾ ਬਿਮਾਰ ਲਗੇ ਤੇ ਮੌਸਮ ਖਰਾਬ ਹੋ ਗਿਆ ਕਾ ਕਰ ਕਈਆਂ ਨੂੰ ਫੋਨ ਕਰਨ ਲੱਗੀ ਸਰਕਾਰ ਪੰਜਾਬ ਸਰਕਾਰ ਕਿਹੜਾ ਜਿਹੜਾ ਘੱਟ ਵਿਚਾਰ ਰਹੀ ਹੈ ਪੰਜਾਬ ਸਰਕਾਰ ਅਸੀਂ ਉੱਤੋਂ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਸਾਡਾ ਸਾਥ ਦੇ ਰਹੀ ਹੈ ਇਹਦਾ ਸਿਰਫ ਪਤਾ ਕਿ ਮੋਦੀ ਦੀ ਉਹਦੀ ਘੱਟ ਪੁੱਤਰੀ ਬਣੇ ਹੋਇਆ ਮੱਛੀਆਂ ਦੀ ਘੱਟ ਪੁੱਤਰੀ ਬਣੇ ਹੋਣੇ ਅੰਦਰੋਂ ਸਾਰੇ ਉਹਨਾਂ ਦੇ ਨਾਲ ਨੇ ਕਿ ਇੱਥੇ ਡਰਾਮੇ ਕਰਦੇ ਫਿਰ ਤੇ ਨੇ ਪੰਜਾਬ ਦੇ ਵਿੱਚ ਅਸੀਂ ਕਿਸਾਨਾਂ ਨਾਲ ਆ ਕਿਸਾਨਾਂ ਨਾਲ ਹੁਣ ਸਭ ਨੂੰ ਪਤਾ ਲੱਗ ਗਿਆ ਕਿ 8 ਦਿਨਾਂ ਬਾਅਦ ਜਿਹੜਾ ਪਰਚਾ ਦਰਜ ਹੋਇਆ ਉਹ ਪਰਚਾ ਦਰਜ ਹੋਇਆ ਅਣਸੱਤੀ ਬਿਆਖਤ ਕਰਿਆ ਅਣਸੱਤੀ ਕਿਤੇ ਜਿਹੜਾ ਸਾਡਾ ਸੀਐਮ ਕਿਤੇ ਪਾਰਲੀਮੈਂਟ ਦੇ ਵਿੱਚ ਖੜਕੇ ਗੱਲ ਕਰਦਾ ਹੁੰਦਾ ਉਹ ਤੁਰੀ ਕਿ ਅਣਸੱ ਬੜੀ ਪਰਸੁਲੀ ਕੀ ਜਾਣਦਾ ਸਾ ਤੀ ਵੀ ਅੱਜ ਕਿਉਂ ਨਹੀਂ ਜਿਹੜੀ ਕਿ ਬਾਏ ਨੇਮ ਜਿਹੜਾ ਉਹਨਾਂ ਦੇ ਪ੍ਰਸ਼ਾਸਨ ਦੇ ਪਰਚਾ ਦਰਜ ਕਰਿਆ ਪੋਲਿਟੀਕਲ ਬੰਦਿਆਂ ਤੇ ਪਤਾ ਕਰ ਦਿੱਤੇ ਕਰਿਆ ਉਸ ਜਿਹੜਾ ਆਪਣਾ ਜਿਹੜਾ ਖੱਤਰ ਆ ਉਹਦੇ ਪਰਚਾ ਦਰਜ ਨਹੀਂ ਕਰਿਆ ਉਹਨਾਂ ਨੇ ਗ੍ਰਹਿ ਮੰਤ ਦੇ ਪਰਚਾ ਦਰਜ ਨਹੀਂ ਕਰਿਆ ਅੱਜ ਕਿੱਥੋਂ ਭੱਜ ਰਹੇ ਹੋ ਖੜਨਾ ਸਿੱਧਾ ਖੜੋ ਪੰਜਾਬ ਨਾਲ ਕਮੀਆਂ ਕਮੀਆਂ ਕਿੱਥੇ ਦੇਖਦੇ ਹੋ ਐਵੇਂ ਕਿਉਂਕਿ ਜਿੱਥੇ ਬੰਦੀਆਂ ਦੇ ਕੋਈ ਏਕਤਾ ਨਹੀਂ ਹੈਗਾ ਕਲਾਕਾਰਾਂ ਦਾ ਕੋਈ ਏਕਤਾ ਨਹੀਂ ਹੈਗਾ ਇਹ ਕਲਾਕਾਰ ਵੀ ਦੇਖਦੇ ਨੇ ਤਾਂ ਬੱਚੇ ਕੀ ਜਾਂਦੇ ਨੇ ਯਾ ਜਿੱਥੇ ਬੰਦੀਆਂ ਦੀ ਏਕਤਾ ਦੀ ਗੱਲ ਕਰੀ ਜਾ ਜਿੱਥੇ ਬੰਦੀਆਂ ਦੇ ਜਿੰਨੇ ਵੀ ਆਗੂ ਨੇ ਮੈਂ ਕਿਸੇ ਦੇ ਵਿਰੁੱਧ ਅਵਾਜ਼ ਨਹੀਂ ਨਿਕਾਉਂਦੇ ਮੂੰਹ ਚੋਂ ਕੱਢਦਾ ਕਿਉਂਕਿ ਸਾਡੀ ਜਿਹੜੀ ਹਸਲ ਦੇ ਵਿੱਚ ਦੁਸ਼ਮਣ ਕੌਣ ਹੈ ਸਾਡੀ ਹਸਲ ਦੇ ਵਿੱਚ ਦੁਸ਼ਮਣ ਹੈਗਾ ਰਾਜ ਕਰਤਾ ਸਰਣੇ ਇਹਨਾਂ ਨੇ ਰਾਜ ਗੱਦੀ ਝੋਕੀ ਜਿਹੜੇ ਕਹਿੰਦੇ ਸੀ ਸੀ 5 ਮਿੰਟਾਂ ਦਾ ਐਮਐਸਪੀ ਦੇਣਾਗੇ ਆਜੂ ਐਮਐਸਪੀ ਦੇ ਨਾਲ ਕਿੱਧਰ ਗਏ ਸਾਡਾ ਦੁਸ਼ਮਣ ਹੈਗਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇਹ ਗੱਲ ਕਹਿੰਦਾ ਸੀਗਾ ਜਦੋਂ ਸਾਡੀ ਸਰਕਾਰ ਬਣੂਗੀ ਮੈਂ ਭਾਈ ਜੇ ਭਾਈ ਫਸਣਾ ਤੇ ਐਮਐਸਪੀ ਦੀ ਸਵਾਲ ਉਹਨਾਂ ਨੂੰ ਕਰਨਾ ਬਣਦਾ ਨਾ ਕਿ ਜਿਹੜੇ ਰਾਜਨੀਤਿਕ ਲੋਕ ਇਹਨਾਂ ਨੂੰ ਸਾਨਾ ਅਗੋਂ ਸਵਾਲ ਪੁੱਛਰਨ ਨੂੰ ਕੀ ਕਰਨਾ ਬਣਦਾ ਇਹਨਾਂ ਨੇ ਤਾਂ ਲੜਾਈਆਂ ਦਿੱਲੀ ਦੇ ਪਾ ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈ ਇਹ ਪਹਿਲਾਂ ਪੰਜਾਬ ਦੇ ਵਿੱਚੋਂ ਸ਼ੁਰੂ ਸ਼ੁਰੂ ਹੋਈ ਸੀਗੀ ਪਹਿਲਾ ਕਿਸਾਨ ਯੂਨੀਅਨ ਦਾ ਨਾਮ ਪੰਜਾਬ ਕਿਸਾਨ ਯੂਨੀਅਨ ਸੀਗੀ ਤੇ ਜਦੋਂ ਗੰਨੇ ਦਾ ਮੁੱਲ ਚੱਲਿਆ ਇੰਡੀਆ ਗੇਟ ਮੁਰੇ ਉਦੋਂ ਜਾ ਕੇ ਭਾਰਤੀ ਖਾਂਡ ਯੂਨੀਅਨ ਬਣੀ ਇਹਨਾਂ ਬਾਪੂਆਂ ਨੇ ਯੂਨੀਅਨ ਬਣਾਈ ਹੋਈ ਆ ਪੂਰੇ ਭਾਰਤ ਦੀ ਕਿਸਾਨੀ ਪਹਿਲਾਂ ਹੀ ਬਚਾਈ ਹੋਈ ਆ ਅੱਜ ਇਹ ਕਣਕ ਦੇ ਝੋਨੇ ਤੇ ਐਮਐਸਪੀ ਮਿਲਦੀ ਆ ਤਾਂ ਉਹ ਇਹਨਾਂ ਅਰਗੋਂ ਕਰਕੇ ਮਿਲਦੀ ਆ ਦੁਸ਼ਮਣ ਸਾਡੇ ਰਾਜਕਰਤਾ ਸਰੇਣੀ ਆ ਜਿਨ੍ਹਾਂ ਨੇ ਸਮੇਂ-ਸਮੇਂ ਅਨੁਸਾਰ ਰਾਜ ਭੋਗਿਆ ਗੱਗੇ ਤੇ ਬੈਠੇ ਪੰਜਾਬ ਦੀ ਪ੍ਰਕਿਰਤਿ ਫਰਾ ਮਾਰਿਆ ਦੁਸ਼ਮਣ ਸਾਡੇ ਉਹਨੇ ਸਵਾਲ ਤੁਹਾਨੂੰ ਉਹਨਾਂ ਨੂੰ ਕਰਨਾ ਬਣਦਾ ਨਾ ਕਿ ਸਾਡੇ ਆਗੂ ਨੂੰ ਕਰਨਾ ਬਣਦਾ ਇਹ ਸਾਰਿਆਂ ਨੂੰ ਬੇਨਤੀ ਹੈ ਨਾ ਜੋ ਉਹਨਾਂ ਨੂੰ ਬੇਨਤੀ ਹੈ ਸਵਾਲ ਕਰੋ ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਕਰੋ ਉਹਨਾਂ ਤੋਂ ਪਹਿਲਾਂ ਕਹਿੰਦਾ ਸੀ ਮੈਂ ਕਈ ਬਦਲਾਂਗਾ ਐਮਐਸਬੀ ਨੂੰ ਜੇ ਮੇਰੀ ਸਰਕਾਰ ਹੋਣੀ ਹੈ ਸਵਾਲ ਕਰਨਾ ਉਹ ਜਿਹੜੀ ਸਾਡੀ ਇੱਕ ਕੁੜੀ ਸਾਡੀ ਭੈਣ ਕਹਿੰਦੀ ਸੀ ਅਸੀਂ 5 ਮਿੰਟਾਂ ਚ ਐਮਐਸਬੀ ਦੇਣਾ ਸਵਾਲ ਉਹਨਾਂ ਦੇ ਕਰੋ ਐਮਐਲਏ ਤੇ ਸਵਾਲ ਕਰੋ ਪਿੰਡਾਂ ਦੇ ਵਿੱਚ ਵੜਨਾ ਦਿਓ ਸਵਾਲ ਇਹਨਾਂ ਦੇ ਕਰਨਾ ਬਣਦਾ ਹੈ ਵੀ ਝੂਠ ਬੋਲ ਕੇ ਵੋਟਾਂ ਕਿਉਂ ਲੱਗ ਜਾਂਦੇ ਅੱਜ ਉਹਨਾਂ ਦੇ ਸਾਡੇ ਕਿਸਾਨਾਂ ਦੇ ਨਾਲ ਕਿਉਂ ਨਹੀਂ ਖੜ ਰਹੇ ਇਹ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਕਿ ਮੈਂ ਕਿਸਾਨਾਂ ਦੇ ਨਾਲ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਜਾ ਕੇ ਜਿੰਨਾ ਵੀ ਆਪਣਾ ਇਹਦਾ ਐਮ ਐਲ اے ਨੇਗੇ ਆਪਣੇ ਰਾਜ ਸਭਾ ਮੈਂਬਰ ਲੈਣੇ ਨੇ ਸਤ ਉਹ ਤੇ ਜਿੰਨੇ ਮਿਨਿਸਟਰ ਨੇਗੇ ਜਾ ਕੇ ਦਿੱਲੀ ਦੇ ਵਿੱਚ ਧਰਨਾ ਲਾਉਂਦੇ ਜੇ ਸਾਡੇ ਕਿਸਾਨਾਂ ਉੱਪਰ ਜਿਹੜੀਆਂ ਜਦੋਂ ਅਸੀਂ 13 ਤਰੀਕ ਨੂੰ ਇੱਥੇ ਪਹੁੰਚੇ ਹਾਂ ਸਾਡੇ ਉੱਪਰ ਉਹਦੀ ਗੋਲੇ ਲਾਪਣੇ ਸ਼ੁਰੂ ਕਰਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਜਾ ਕੇ ਕਹੇ ਕਿ ਕੀ ਪੰਜਾਬ ਹਿੱਸਾ ਨਹੀਂ ਹੈਗਾ ਭਾਰਤ ਦਾ ਭਾਰਤ ਦੇ ਹੱਥੋਂ ਬਾਅਦ ਅਨਾਜ ਦੇ ਵਿੱਚ ਹਿੱਸਾ ਪਾਉਣ ਵਾਲਾ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਪੰਜਾਬ ਹੈ ਪਰ ਕੀ ਮੁੱਖ ਮੰਤਰੀ ਉੱਤੇ ਦਿੱਲੀ ਦੇ ਵਿੱਚ ਆ ਕੇ ਬੋਲਣ ਨੂੰ ਤਿਆਰ ਨਹੀਂ ਮੁੱਖ ਮੰਤਰੀ ਜਾਂਦਾ ਦਿੱਲੀ ਧਰਨਾ ਲਾਉਣ ਲਈ ਆਪਣੇ ਮਨੀਸ਼ ਹੋ ਗਿਆ ਬੰਦੂ ਬਚਾਉਣ ਲਈ ਜਾ ਕੇ ਧਰਨਾ ਲਾਉਂਦਾ ਸੰਜੇ ਸਿੰਘ ਨੂੰ ਬਚਾਉਣ ਲਈ ਧਰਨਾ ਲਾਉਂਦਾ ਕੇਦਰੀਵਾਲ ਨੂੰ ਜਾ ਕੇ ਜਿਹੜਾ ਬਚਾਉਣ ਲਈ ਧਰਨਾ ਲਾਉਂਦਾ ਕਿਤੇ ਪੰਜਾਬ ਦੇ ਹਿੱਤਾਂ ਲਈ ਜਿਹੜਾ ਕਰੋੜਾਂ ਰੁਪਿਆ ਫੰਡ ਜਿਹੜਾ ਸਾਡਾ ਸੈਂਟਰ ਗਵਰਨਮੈਂਟ ਰੋਕੀ ਖੜੀ ਆ ਉਹਦੇ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਜਾ ਕੇ ਕਿਹੜੇ ਧਰਨਾ ਲਾਇਆ ਦੱਸੋ ਉੱਥੇ ਚੁੱਪ ਹੈ ਉੱਥੇ ਆਪਣੀ ਪਾਰਟੀ ਨੂੰ ਬਚਾਉਣ ਲਈ ਤੇ ਸਾਰੇ ਡਰਾਮਾ ਕਰਦੇ ਫਿਰਦੇ ਨੇ ਜਿੱਤੇ ਕੋਈ ਬਾਦਲ ਵਾਲੇ ਕਰਦੇ ਪਤਾ ਨਹੀਂ ਅਸੀਂ ਪੰਜਾਬ ਚੋਂ ਯਾਤਰਾ ਕਰਦੇ ਆਂ ਉਧਰੋਂ ਕਾਂਗਰਸ ਵਾਲੇ ਲੱਗੇ ਪਏ ਨੇਗੇ ਅਸੀਂ ਜਿਹੜੇ ਕਿਸਾਨਾਂ ਦੇ ਨਾਲ ਆ ਜ ਜਾਣਾਂ ਦਾ ਜਾ ਕੇ ਜੇ ਚੁਣੇ ਹੋ ਤੁਸੀਂ ਨੁਮਾਇੰਦੇ ਹੋ ਜਾ ਕੇ ਤੁਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰੋ ਜੇ ਅਸੀਂ ਚਾਹੀਏ ਅਸੀਂ ਕੀ ਚਾਹੁੰਦੇ ਆਂ ਅਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨਾ ਜੇ ਸਾਡੇ ਕਿਸਾਨ ਆਗੂ ਚਾਹੁੰਦੇ ਕਿ ਅਸੀਂ ਪੰਜਾਬ ਦੇ ਵਿੱਚ ਬੈਠੇ ਰਹੀਏ ਸਾਨੂੰ ਦਿੱਲੀ ਅੱਗੇ ਜਾਣ ਦੀ ਲੋੜ ਹੈ ਤਾਂ ਕਿ ਸਾਡੇ ਹੱਕ ਮਿਲ ਜਾਂਦੇ ਅਸੀਂ ਦਿੱਲੀ ਜਾਣ ਲਈ ਆਪਣੀ ਜੱਦੋਜਾਦ ਕਰ ਰਹੇ ਆਂ ਜੇ ਅੱਗੇ ਵਧਾਂਗੇ ਅਸੀਂ ਜੇ ਨਾ ਸਾਡੇ ਫੈਸਲੇ ਮੰਨਤੇ ਅਸੀਂ ਬੈਰੀਕੇਡ ਤੋੜਾਂਗੇ ਦਿੱਲੀ ਦੇ ਵਿੱਚ ਬੈਠਾਂਗੇ ਇਹ ਪੋਲਿਟਿਕਲ ਪਾਰਟੀਆਂ ਇਹ ਰਾਜਨੀਤਿਕ ਬੰਦੇ ਇਹ ਕੰਮ ਕਿਉਂ ਨਹੀਂ ਕਰਦੇ ਸਵਾਲ ਤਾਂ ਇਹ ਵੱਡਾ ਹੈ ਪਰ ਸੀਮਾ ਜੀ ਨੇ ਇੱਕ ਗੱਲ ਕਹੀ ਸੀ ਵਿਧਾਨ ਸਭਾ ਦੇ ਵਿੱਚ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਅਸੀਂ ਤਾਂ ਕਹਿ ਰਹੇ ਮੈਂ ਕਹਿਣਾ ਮੈਂ ਮੈਂ ਨੌਕਰੀਆਂ ਵੀ ਦੇਣਾ ਚਾਹੁੰਦਾ ਸੀਮਾ ਚੀਮਾ ਸਾਹਿਬ ਨੂੰ ਕਿਉਂ ਡਰਾਮੇ ਕਰੀ ਜਾਂਦੇ ਹੋ ਸਭ ਲੋਕਾਂ ਨੂੰ ਪਤਾ ਤੁਸੀਂ ਜਿਹੜੇ ਲੋਕਾਂ ਦੇ ਉੱਪਰ ਝੂਠੇ ਪਰਚੇ ਪਾ ਰਹੇ ਹੋ ਤੁਸੀਂ ਉਹਨਾਂ ਦੇ ਨਾਲੋਂ ਵੀ ਉੱਪਰ ਟੱਪ ਕੇ ਮੇਰੇ ਵਰਕਰਾਂ ਦੇ ਜਿਹੜੇ ਝੂਠੇ ਪਰਚੇ ਪਾਏ ਨੇ ਚੀਮਾ ਸਾਹਿਬ ਨੂੰ ਕਹਿਣਾ ਆ ਚੀਮਾ ਸਾਹਿਬ ਚੱਲ ਦਿੱਲੀ ਤੇਰੇ ਨਾਲ ਚੱਲਦਾ ਮੂਰੇ ਜਾ ਕੇ ਬੈਠੋ ਗੱਲਾਂ ਕਰਨੀਆਂ ਇਕੱਲਾ ਮੀਡੀਆ ਜਿਹੜੀ ਅੰਦਰੋਂ ਗੱਲ ਹੈ ਅੰਦਰੋਂ ਸਾਰੇ ਨਾਲ ਮਿਲੇ ਹੋਣਗੇ ਅੰਦਰੋਂ ਥੋੜੀ ਕੋਈ ਮੂੰਹ ਦੇ ਵਿੱਚੋਂ ਕੋਈ ਗੱਲ ਹੀ ਨਿਕਲਦੀ ਕਿਵੇਂ ਅਸੀਂ ਲੜਨਾ ਪੰਜਾਬ ਲਈ ਸੋ ਹਰ ਇੱਕ ਨੂੰ ਜਿਹੜਾ ਵੱਡਾ ਖਤਰਾ ਕੁਰਸੀ ਦਾ ਖਤਰਾ ਜੋ ਕੁਰਸੀ ਜਾਣਦੇ ਸਾਡਾ ਮੁੱਖ ਮੰਤਰੀ ਕਹਿੰਦਾ 100 ਵਾਰੀ ਮੇਰੀ ਕੁਰਸੀ ਕਰਵਾਣਾ ਮੈਂ ਕਹਿੰਦਾ ਇੱਕ ਵਾਰੀ ਕੁਰਸੀ ਕਰਵਾਣ ਕਰਕੇ ਦੁਕਾਨ ਦਾ ਦਿੰਦਾ ਬਾਈ ਨੇਮ ਪਰਚਾ ਦਰਜ ਸੁਭ ਕਰਨ ਦੀ ਜਿਹੜੀ ਸੀਧੀ ਹੋ ਜਾ ਦਿੰਦਾ ਉਸ ਦੇ ਪਰਚਾ ਬਾਈ ਨੇਮ ਦਿੰਦਾ ਭਾਜਪਾ ਸੰਧਰ ਦੇ ਜਿਹੜੇ ਮੰਤਰੀ ਨੇ ਦਿੰਦਾ ਪੁਲਿਸ ਦੇ ਦਿੰਦਾ ਦਿੰਦਾ ਪਾਈ ਨੇ ਪਰਚਾ ਉਹ ਤਾਂ ਕਹਿੰਦੇ ਅਸੀਂ ਪਰਚਾ ਦਿੱਤਾ ਹੋਇਆ ਕਿ 1 ਕਰੋੜ ਦਿੱਤਾ ਕਹਿੰਦੇ ਕਿ ਭੈਣ ਨੂੰ 1 ਕਰੋੜ ਕਿ ਕੀ ਸਾਡੇ ਟੈਕਸ ਦੇ ਪੈਸਾ ਸਾਡਾ ਹੀ ਪੈਸਾ ਸਾਡੀਆਂ ਨੌਕਰੀਆਂ ਨਹੀਂ ਗਈਆਂ ਆਉਦੇ ਘਰੋਂ ਦਿੱਤਾ ਆਪਦੇ ਕਰੋੜਪਈ ਇਹਨਾਂ ਨੇ ਕਿਹੜੀ ਗੱਲਾਂ ਤੇ ਦਾਅਵੇ ਕਰ ਰਹੇ ਨੇ ਝੂਠੇ ਕੱਲ ਨੂੰ ਇਹ ਜਾ ਕੇ ਫਲੈਕਸ ਬੋਰਡਾਂ ਤੇ ਲਾਉਣਗੇ ਸੀ 70 ਕਰੋੜ ਦੇ ਦਿੱਤਾ ਆਉਦੇ ਘਰੋਂ ਦਿੱਤਾ ਹੈ ਇਸ ਕਰਕੇ ਪੰਜਾਬ ਦੇ ਲੋਕੋ ਮੇਰੇ ਨੌਜਵਾਨੋ ਆਜਿਓ ਮਾਰਚ ਦੇ ਵਿੱਚ ਸ਼ਾਮਲ ਹੋ ਮਾਰਚ ਆਪਾਂ ਜਿਹੜਾ ਆਪਾਂ ਬੜਾ ਸ਼ਾਂਤਮਈ ਪ੍ਰਸ਼ਾਸਨ ਦੇ ਵਿੱਚ ਰਹਿ ਕੇ ਲੈ ਕੇ ਜਾਣਾ ਜਿੰਨਾ ਜਾਬਦੇ ਦੇ ਵਿੱਚ ਰਹੋਗੇ ਪ੍ਰਸ਼ਾਸਨ ਦੇ ਵਿੱਚ ਰਹੋਗੇ ਬੰਨ ਬਈ ਪਾਸਟ ਵਾਲਾ ਉਗਰਾਹਾਂ ਦੇ ਜਿਹੜਾ ਬਿਆਨ ਉਹਨੂੰ ਕਿਵੇਂ ਦੇਖਦੇ ਹੋ ਦੇਖੋ ਗੱਲ ਮੈਂ ਤੁਹਾਨੂੰ ਸਾਫ਼-ਸਾਫ਼ ਦੱਸਦੀ ਅਗਰਾਹਾਾਂ ਸਾਹਵਰ ਮੈਂ ਕਿਸੇ ਵੀ ਕਿਸਾਨ ਜਿਹੜਾ ਲੀਡਰ ਹੈ ਜਾਂ ਕੋਈ ਮਜ਼ਦੂਰ ਲੀਡਰ ਹੈ ਮਜ਼ਦੂਰ ਜਿੱਥੇ ਵੀ ਜਾ ਲੀਡਰ ਹੈ ਜਾਂ ਸਿੱਕ ਜਿਹਦਾ ਬੰਦਿਆ ਲੀਡਰ ਹੈ ਜਿਹੜਾ ਵੀ ਤੂੰ ਪੰਜਾਬ ਲਈ ਕੰਮ ਕਰਦਾ ਮੈਂ ਕਿੰਨੂੰ ਬਰਾਭੂ ਨਹੀਂ ਕਰੂ ਪਰ ਇਸ ਸਮੇਂ ਇਹ ਦੇਖੋ ਭਾਈ ਅੱਜ ਮੈਂ ਤੁਹਾਨੂੰ ਇੱਕੋ ਗੱਲ ਕਹਾਂ ਕਿ ਮੈਂ ਕਿਸਾਨ ਆਗੂਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਮੇਰਾ ਦਾਦਾ ਇਸ ਪੰਜਾਬ ਦਾ ਮੀਤ ਪ੍ਰਧਾਨ ਰਿਹਾ ਹੋਇਆ ਕਿਸਾਨ ਤੇ ਬੰਦਿਆਂ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਦਾ ਪ੍ਰਧਾਨ ਰਿਹਾ ਹੋਇਆ ਮੈਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਇਹਨਾਂ ਨੇ ਪੰਜਾਬ ਦੀ ਲੜਾਈ ਲੜੀ ਆ ਉਹ ਕੋਈ ਲੜਾਈ ਨਹੀਂ ਲੜ ਸਕਣ ਪਰ ਇਸ ਸਮੇਂ ਇਹੋ ਜਿਹਾ ਬਿਆਨ ਆਉਣਾ ਕੋਈ ਗੱਲ ਨਹੀਂ ਮ ਰਾਹਾਂ ਸਭ ਨੂੰ ਬੇਨਤੀ ਕਰਦਾ ਅਸਤੇਮ ਦੇ ਜਿੰਨੇ ਵੀ ਸਾਡੇ ਆਖ ਨੂੰ ਇਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਛੋਟੇ ਛੋਟੇ ਗਿੱਲੇ ਫਿੱਟਵੇ ਛੱਡ ਕੇ ਆਪਾਂ ਇਕੱਠੇ ਹੋ ਜਾਈਓ ਤੁਹਾਡਾ ਕਿਹੜਾ ਕੋਈ ਰਾਜਨੀਤਿਕ ਪਾਰਟੀ ਵਾਲਾ ਕੰਮ ਹੈ ਤਾਂ ਰਾਜਨੀਤਿਕ ਬੰਦੇ ਦਾ ਕੰਮ ਹੁੰਦਾ ਉਹਦੇ ਚ ਚਿੱਕਰ ਫਿੱਟਾ ਉਹਦੇ ਚਿੱਕਰ ਫਿੱਟਾ ਜਿਵੇਂ ਕਿ ਪਿਛਲੇ ਦਿਨਾਂ ਮੈਂ ਸਾਡਾ ਮਤਮਤ ਹੀ ਲੱਗਿਆ ਪਿਆ ਸੀਗਾ ਆ ਆਪਣਾ ਮੂਝੀਠੀ ਨੂੰ ਪੰਜਾਬੀ ਨਹੀਂ ਬੋਲਣੀ ਉਹਦੀ ਆਪਣਾ ਸੁਖਵੀਰ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਉਹਨੂੰ ਰਾਜਾ ਬਣ ਕੇ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਉਹਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਕਿਤੇ ਗੱਲਾਂ ਕਰਨ ਵਾਲੀਆਂ ਬਣਦੇ ਨੇ ਅੱਜ ਤੈਨੂੰ ਕਿੰਨੀ ਕੁ ਪੰਜਾਬੀ ਆਉਂਦੀ ਐ ਜਿਹੜਾ ਗੱਲ ਕਰਦਾ ਸੀ ਕਾ ਮਾ ਪੱਟੇ ਨੂੰ ਫੋਟ ਲਾਉਣ ਜਾਂਦਾ ਆ ਇੱਥੇ ਆ ਕੇ ਬੈਠ ਦਿਖਾ ਵਾ ਬੈਠ ਲੋਕਾਂ ਦੇ ਵਿੱਚ ਅੱਜ ਹਜ਼ਾਰ ਬੰਦਾ ਲੈ ਕੇ ਪੁਰਖ ਤੱਕ ਇਧਰ ਮੰਗੇ ਨਾ ਕਿ ਤੇ ਤੁੰ ਮੰਗ ਜਨ ਨਹੀਂ ਪੰਜਾਬ ਦੀ ਗੱਲ ਕਰਨ ਨੂੰ ਪਿਆਰ ਹੈ ਕਿਹੜਾ ਵੀ ਕੋਈ ਪੰਜਾਬ ਦੀ ਨੌਜਵਾਨ ਕਲ ਕਰਦਾ ਚੱਲ ਜੇ ਚੱਲ ਪਰਚਾ ਚੱਲ ਮਰਵਾਤਾ ਕੁਝ ਹੋ ਜਾਂਦਾ ਪੰਜਾਬ ਦੇ ਵਿੱਚ ਪੰਨੀ ਭਾਈ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰੀਕੇ ਨਾਲ ਸ਼ਿਫ ਸ਼ੁਕਰਨ ਦਾ ਕਤਲ ਹੋਇਆ ਗੋਲੀਆਂ ਚੱਲੀਆਂ ਕਾਨੂੰ ਲੱਗਦਾ ਹੈ ਕਿ ਨੌਜਵਾਨਾਂ ਦੇ ਦਿਨਾਂ ਦੇ ਵਿੱਚ ਇੱਕ ਡਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਬਿਲਕੁਲ ਕੀਤੀ ਗਈ ਹੈ ਪਰ ਅੱਜ ਜਿਹੜਾ ਸਾਡਾ ਅੱਜ ਵਾਲਾ ਮਾਰਚ ਹੈ ਇੱਕ ਨਵਾਂ ਜੋਸ਼ ਭਰੂਗਾ ਨੌਜਵਾਨਾਂ ਦੇ ਵਿੱਚ ਨਵਾਂ ਲੈ ਕੇ ਜਾਊਗਾ ਮਹੀਨੇ ਦੇ ਵਿੱਚ ਵੀ ਦੇਖੋ ਲੜਨ ਵਾਲੇ ਤੁਹਾਡੇ ਨੌਜਵਾਨ ਆਗੇ ਡਰਨ ਡਰਨ ਵਾਲੇ ਤਾਂ ਬਿਲਕੁਲ ਨਹੀਂ ਹੈਗੇ ਦੇਖੋ ਇਹ ਪੰਜਾਬ ਆ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਰਸ ਨੇਗੇ ਇਹ ਇਹਨਾਂ ਡਰਨ ਵਾਲਨਾਂ ਵਾਲਾ ਜਿੱਤਾ ਜਿੰਨਾ ਜਿੰਨਾ ਇਹਨਾਂ ਨੂੰ ਕੁੱਟੋਗੇ ਫੱਟੋਗੇ ਉਹਨਾਂ ਗੂਨ ਸਵਾਈ ਹੋ ਕੇ ਨਿਕਲਣਗੇ ਇਹ ਇਸ ਤੀ ਦਾ ਸਾਨੂੰ ਕੋਈ ਪ੍ਰਭਾਵ ਨਹੀਂ ਅਜਮੀਂ ਦੇ ਵਿੱਚ ਵੀ ਸਾਡੇ ਜੋਹੇ ਆ ਕੇ ਡੱਟ ਅੱਛਾ ਸਿੱਧੂ ਮੂਸੇ ਵਾਲੇ ਦੀ ਯਾਦ ਦੀ ਪ੍ਰਮਾਅ ਕੱਢਿਆ ਜਾ ਰਿਹਾ ਇਹ ਕਹਿਣਾ ਚਾਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਨੌਜਵਾਨ ਨੇ ਸੁਭ ਕਰਨ ਦੀ ਯਾਦ ਦੇ ਵਿੱਚ ਵੀ ਮਾਰਤ ਕਰੂੰ ਦੀਪ ਸਿੱਧੂ ਦੀ ਯਾਦ ਦੇ ਵਿੱਚ ਵੀ ਕਰੂੰ ਪਰ ਸਿੱਧੂ ਮੂਸੇ ਵਾਲੇ ਦੀ ਗੱਲ ਯਾਦ ਦੇ ਵਿੱਚ ਮੈਂ ਇਹ ਕਰਕੇ ਪ੍ਰੋਗਰਾਮ ਰੱਖਿਆ ਕਿਉਂਕਿ ਜਿੰਨੇ ਵਾਰੀ ਵੀ ਉਹਨੂੰ ਮੈਂ ਟਿੱਕਰੀ ਮੋਰਚੇ ਤੇ ਬੁਲਾਉਂਦਾ ਰਹੇ ਮੈਂ ਨਾ ਟਰਾਲੀਆਂ ਚ ਰਾਤਾਂ ਕੱਟਦਾ ਰਿ ਮੈਨੂੰ ਸਾਨੂੰ ਸਰਕਾਰ ਤੋਂ ਡਰਦਾ ਸਾਨੂੰ ਉੱਤਰ ਡਰ ਉਹ ਬੰਦਾ ਕਿਤੇ ਨਹੀਂ ਸੀ ਡਰਿਆ ਟੱਟ ਕੇ ਆ ਕੇ ਸਾਡੇ ਸਾਡੇ ਨਾਲ ਖੜਿਆ ਸੀਗਾ ਇਸ ਕਰਕੇ ਅੱਜ ਸਾਡੇ ਵਿੱਚੋਂ ਸਾਡਾ ਭਰਾ ਹੈ ਨਹੀਂ ਉਹਦੀ ਘਾਟ ਮਹਿਸੂਸ ਹੁੰਦੀ ਆ ਉਹਦੀ ਯਾਦ ਨੂੰ ਅੱਜ ਸਮਰਪਿਤ ਇਹ ਵੱਡਾ ਪ੍ਰੋਗਰਾਮ ਲੱਗਿਆ ਪਾਣੀ ਮੈਂ ਲਾਸਟ ਸਵਾਲ ਹੈ ਜਿਸ ਤਰ੍ਹਾਂ ਤੁਸੀਂ ਕਿ ਹਰ ਦੇ ਹੱਕ ਦੇ ਲਈ ਖੜੇ ਹੋ ਲੋਕਾਂ ਦੇ ਹੱਕ ਦੇ ਲਈ ਖੜੇ ਕਲਾਕਾਰਾਂ ਦੇ ਲਈ ਵੀ ਕੀ ਬਹੁਤ ਕੀਤੀ ਹੈ ਲਾਈਵ ਹੋ ਕੇ ਬੋਲ ਦੇ ਰਹੇ ਹਾਂ ਪਰ ਹੁਣ ਉਹੀ ਗੱਲ ਜਿਹੜੀ ਕਹਿੰਦੇ ਨੇ ਕਿ ਡਰਦੇ ਨੇ ਕਲਾਕਾਰ ਤੁਹਾਨੂੰ ਕੀ ਲੱਗਦਾ ਕਲਾ ਨਹੀਂ ਜੇ ਸਿੱਧੂ ਮਸੇੂਆਣਾ ਜਿਉਂਦਾ ਹੁੰਦਾ ਤਾਂ ਅੱਜ ਤੁਹਾਡੇ ਬਰਾਬਰ ਖੜਦਾ ਪਰ ਉਹ ਕਲਾਕਾਰ ਬਹੁਤ ਪਿੱਛੇ ਨੇ ਜੇ ਪਹਿਲਾਂ ਵੀ ਖੜਿਆ ਦੇਖੋ ਪਹਿਲਾਂ ਸਭ ਤੋਂ ਪਹਿਲਾਂ ਜਦੋਂ ਅੰਦੋਲਨ ਚੱਲਿਆ ਮੈਂ ਜਦੋਂ ਜਦੋਂ ਇੱਕ ਕਾਨੂੰਨਾਂ ਦੀ ਖਬਰ ਆ ਗਈ ਸੀਗੀ ਮੈਂ ਉਸੇ ਟਾਈਮ ਹੀ ਸੀ ਜਤਾਉਣ ਲੱਗਦੀ ਪਿੰਡਾਂ ਦੇ ਵਿੱਚ ਫੀਟਰੇਡੇ ਲੈ ਕੇ ਜਾਂਦਾ ਪਿੰਡਾਂ ਦੇ ਵਿੱਚ ਬੋਲਦਾ ਕਿ ਜਿਹੜੇ 50% ਫੋਨ ਨੇ ਬੜੇ ਮਾਰੇ ਨੇਗੇ ਉਦੋਂ ਤੀ ਮੈਨੂੰ ਸਿੱਧੂ ਫੋਨ ਕਰਨ ਲੱਗਾ ਕਿ ਦੱਸ ਕਿ ਕਿੱਥੇ ਕਿਹੜੀ ਹਾਜ਼ਰੀ ਮੇਰੀ ਕਿੱਥੇ ਹਾਜ਼ਰੀ ਲੋੜਾ ਕਿੱਥੇ ਹਾਜ਼ਰੀ ਲੋੜ ਹੈ ਫਿਰ ਸਾਡਾ ਜ਼ਿਲ੍ਹਾ ਮੁਤਾਬਕ ਘਰਾਂ ਨਾਲ ਚੱਲਿਆ ਉੱਥੇ ਵੀ ਜਾਂਦਾ ਰਿਹਾ ਹਰ ਇੱਕ ਨਾਲ ਦੇ ਜਾਂਦਾ ਰਿਹਾ ਹੈ ਨਾ ਇਸ ਕਰਕੇ ਹੂਰਾ ਕਲਾਕਾਰਾਂ ਨੂੰ ਵਾਕਿਏ ਗਣਦਾ ਜਰ ਕਿੱਤਾ ਕਿੱਟਾ ਇੱਕ ਪਰਚਾ ਹੋਣੀ ਹੈ ਪਰਚਾ ਥੋੜੇ ਦੇ ਸਰਕਾਰ ਕਰਦੂ ਮੇਰੇ ਤੇ ਕਿੰਨੇ ਪਰਚੇ ਚੱਲਦੇ ਨੇਗੇ ਪਰਚ ਸਰਕਾਰ ਨੇ ਕਿੰਨੇ ਵਾਰੀ ਨੰਗਾ ਕਰਕੇ ਸੀਆਈ ਦੇ ਵਿੱਚ ਜਾ ਕੇ ਟੁੱਟਿਆ ਪਹਿਲਾ ਪਰਚਾ ਹੋਇਆ ਸੀ ਗਰਮੀਆਂ ਦੇ ਵਿੱਚ ਕੋਈ ਸਰਕਾਰ ਨੇ ਨੰਗਾ ਕਰਕੇ ਤਸਦੀਕ ਹੁਣ ਟੁੱਟਿਆ ਬਾਅਦ ਕੇ ਲਟਾ ਕੇ ਟੁੱਟਿਆ ਦਬਿਆ ਨਹੀਂ ਟੁੱਟਿਆ ਨਹੀਂ ਆਹ ਖੜਾ ਲੋਕਾਂ ਦੇ ਵਿੱਚ ਟੁੱਟਦੇ ਕਿ ਪਰਚੇ ਤੋਂ ਅੰਦਰੀਆਂ ਐਡਾ ਕਿੱਡੀ ਕਿੱਡੀ ਕਵੱਟੀ ਗੱਲ ਆ ਪਰਚਾ ਕਿੱਡਾ ਗੁੰਮ ਤੁਸੀਂ ਕਿਹੜਾ ਕਤਲ ਕੀਤਾ ਧਾਰਾ ਕਿੱਧੇ ਵੱਡਿਆਂ ਨੂੰ ਤੈਨੂੰ ਸੱਤ ਤੋਂ ਤੈਨੂੰ ਸੋਧੋ ਜਾਂ ਅੰਨੇਸਰ ਵੱਡਿਆਂ ਇਹ ਰੋੜੇ ਧਾਰਾ ਕਿੱਧਰ ਲੱਗਣੇ ਹਨ ਮਾਣੇ ਮੋਟੇ ਪਾਰਚੇ ਨੇ ਰੱਦ ਹੋਏ ਨੇ ਟਿਕ ਟਿਕ ਗੱਡੀ ਗੱਲਾਂ ਉ ਡਰੀ ਜਾਂਦੇ ਹਨ ਹਨਾ ਜੇ ਤੁਸੀਂ ਚੰਗਾ ਕੰਮ ਕਰਦਾ ਨਾ ਡਰੋ ਆਓ ਕਿਉਂਕਿ ਸੂਤ ਕੋਲ ਜਿਆਦਾਤਰ ਕਿਸਾਨ ਮਜ਼ਦੂਰੀ ਨੇਗੀ ਇਸ ਕਰਕੇ ਘਰਾਂ ਦੇ ਵਿੱਚ ਨਾ ਬੜੋ ਆਓ ਵੀਰੇ ਮਿੱਤਰੋ ਧੰਨਵਾਦ ਚਲੋ ਸੋ ਹੀ ਜੀ ਆਪਣੇ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਆਗੂ ਸਾਹਿਬਾ ਵੀ ਪਹੁੰਚ ਚੁੱਕੇ ਨੇਗੇ ਆਗੂ ਸਾਹਿਬਾਨ ਤੇ মিডিਆ ਵਾਲੇ ਆਗੂ ਸਾਹਿਬਾਨ ਵੀ ਆ ਰਹੇ ਨੇ ਦੇਖ ਲਓ ਜੀ ਤੁਸੀਂ ਮਾਹੌਲ ਅੱਜ ਦਾ ਮੋਹਾਲੀ ਤੋਂ ਸ਼ੰਭੂ ਬਾਡਰ ਨੂੰ ਠੀਕ ਹੈ ਜੀ ਸਰ ਜੀ ਅੱਗੇ ਲੈ ਜਾਓ ਅੱਗੇ ਜੀ ਆ ਕੇ ਲਾ ਲੋ ਹਾਂ ਜੀ ਰੈਡੀ ਹਾਂ ਤਿਆਰ ਹਾਂ ਤੇ ਠੀਕ ਹੈ ਜੀ ਅਗਲੀ ਜਾਣਕਾਰੀ ਦੰਨੇ ਆ ਤੁਹਾਨੂੰ ਹੁਣ ਤਾਂ ਇੱਥੋਂ ਚੱਲਣਗੇ ਕਾਫਲੇ ਤੇ ਪਹੁੰਚਦੇ ਆ ਸ਼ੰਭੂ ਬਾਰਡਰ ਤੇ ਆਪਣੇ ਕਿਸਾਨਾਂ ਦੇ ਨਾਲ ਤੇ ਤੁਸੀਂ ਵੀ ਸਾਰੇ ਪਹੁੰਚੋ ਜੀ ਜਿੰਨਾ ਵੀ ਹੋ ਸਕੇ ਕਿਸੇ ਤੋਂ ਸਹਾਇਕ ਦਵੋ ਸਾਰੇ ਜਾਣੇ ਕਿਸਾਨਾਂ ਦਾ ਮੈਂ ਕਿਹਾ 1 2 1 ਕਰਾਂ